ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ ਠੀਕ ਠਾਕ ਜੇ? ਤੇ ਅੱਜ ਤੁਹਾਡੇ ਸਾਰਿਆਂ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ ਕਿ ਕਿਉਂਕਿ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਜਿੱਦਾਂ ਹਰ ਸਾਲ Italy ਆਪਣੇ ਡਾਕੂਮੈਂਟ ਓਪਨ ਕਰਦੀ ਆ, ਇੱਕ 9 ਮਹੀਨੇ ਵਾਲੇ ਕਰਦੀ ਆ ਡਾਕੂਮੈਂਟ ਓਪਨ ਤੇ ਇੱਕ ਪੇਪਰ ਸਾਲ ਵਾਲੇ ਖੁੱਲ੍ਹਦੇ ਇੱਥੇ, ਹਨਾ। ਤੇ ਚਲੋ ਤੁਸੀਂ ਸਾਰੇ ਜਣੇ ਭਰਾਉਂਦੇ ਜੇ, ਪਰ ਇਹ ਆ ਵੀ ਭਰਾਉਣ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਪਤਾ ਕਰ ਲਿਆ ਕਰੋ ਵੀ ਉਹ ਬੰਦੇ ਸਹੀ ਆ ਜਾਂ ਜਿਹੜੇ ਤੁਹਾਡੇ ਪੇਪਰ ਫਿਲ ਕਰਦੇ ਆ, ਕਿਉਂਕਿ ਜਿਹੜੇ ਸਾਲ ਵਾਲੇ ਪੇਪਰ ਫਿਲ ਹੋਏ ਆ, ਮੈਂ ਕਿਹਾ 2 ਕੁ ਸਾਲ ਤੋਂ ਨਾ ਹੁਣ ਓਪਨ ਹੋਣ ਲੱਗੇ ਆ ਸਾਲ ਵਾਲੇ ਪੱਕੇ ਪੇਪਰ। ਜਦੋਂ ਮੈਂ ਆਇਆ ਉਦੋਂ ਤੇ 9 ਮਹੀਨੇ ਵਾਲੇ ਓਪਨ ਹੁੰਦੇ ਹੁੰਦੇ ਸੀ, ਤੇ ਆਹ ਹੁਣ 2 ਕੁ ਸਾਲ ਤੋਂ ਹੋਣ ਲੱਗੇ ਓਪਨ। ਪਰ ਇਹਦਾ ਜੇਹੜੇ ਸਾਲ ਵਾਲੇ ਪੇਪਰਾਂ ਦਾ ਚਲੋ ਇਹ ਆ ਵੀ ਇੱਥੇ ਆਣ ਕੇ ਤੁਹਾਡੀ ਜਿਹੜੀ ਕਿੱਟ ਆ ਉਹ ਇੱਦਾਂ ਜਮ੍ਹਾਂ ਹੋ ਜਾਂਦੀ ਆ, ਵੀ ਉਹਨੂੰ ਜਮ੍ਹਾਂ ਹੋ ਜਾਂਦੀ ਆ, ਮੁੜ ਕੇ ਤੁਹਾਨੂੰ ਪੇਪਰ ਖੁੱਲ੍ਹੇ ਮਿਲਦੇ ਆ, ਮਤਲਬ ਪੱਕੇ ਪੇਪਰ ਮਿਲ ਜਾਂਦੇ ਆ ਜੇ ਸੋਜੋਰਨੋ ਹੁੰਦੀ ਆ। ਤੇ ਜਿਹੜੀ 9 ਮਹੀਨੇ ਵਾਲੀ ਆ ਉਹ ਇੱਥੇ ਆਣ ਕੇ ਜਮ੍ਹਾਂ ਕਰਾਉਣੇ ਪੈਂਦੇ, ਉਹਨੂੰ ਫਿਰ domanda ਕਰਨਾ ਪੈਂਦਾ ਪੇਪਰਾਂ ਪੱਕਿਆਂ ਵਾਸਤੇ। ਤੇ ਤੁਹਾਡੇ ਨਾਲ ਗੱਲ ਮੈਂ ਇਹ ਕਰਨੀ ਸੀ ਜ਼ਰੂਰੀ ਕਿ ਜਿੱਦਾਂ ਚਲੋ ਤੁਸੀਂ ਪੇਪਰ ਭਰਾਉਂਦੇ ਜੇ, ਤੁਸੀਂ ਜਿੰਨਾ ਕੋਲ ਵੀ ਆਪਣੇ ਪੇਪਰ ਫਿਲ ਕਰਾਉਂਦੇ ਜੇ, ਇੱਕ ਵਾਰੀ ਜ਼ਰੂਰ ਪਤਾ ਕਰ ਲਿਆ ਕਰੋ ਪੱਕਾ ਵੀ ਤੁਹਾਡੇ ਉਹ ਪੇਪਰ ਅੰਦਰ ਉੱਥੇ, ਮਤਲਬ ਇੱਥੇ ਜਮ੍ਹਾਂ ਕਰਾਊਗਾ, ਕਸਤੂਰਿਆਂ ਦੇ ਵਿੱਚ ਤੁਹਾਡੀ ਕਿੱਟ ਜਮ੍ਹਾਂ ਹੋਊਗੀ ਜਾਂ ਨਹੀਂ ਹੋਊਗੀ। ਕਿਉਂਕਿ ਜਿੰਨੇ ਵੀ ਮੈਂ ਲਾਗੋਂ ਚਾਗੋਂ ਸੁਣਦਾ ਵਾਂ ਜਾਂ ਜਿੱਥੇ ਮੈਂ ਕੰਮ ਕਰਦਾ, ਮੈਨੂੰ ਗੱਲਾਂ ਦਾ ਪਤਾ ਲੱਗਾ ਆ ਵੀ ਕਿਸੇ ਦੀ ਕਿੱਟ ਨਹੀਂ ਜਮ੍ਹਾਂ ਹੋਈ, ਕਈ ਇੱਥੇ ਆ ਗਏ ਆ, ਕਈਆਂ ਨੂੰ ਕੋਈ ਲੈਣ ਨਹੀਂ ਆਇਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੋ ਸਲਾਹ ਦਿੰਦਾ ਵੀ ਤੁਸੀਂ ਇੱਕ ਵਾਰੀ ਜਿਹਦੇ ਕੋਲ ਵੀ ਪੇਪਰ ਆਪਣੇ ਫਿਲ ਕਰਾਉਂਦੇ ਜੇ, ਜਾਂ ਤੁਹਾਡਾ ਉਹ ਰਿਸ਼ਤੇਦਾਰ ਪੱਕਾ ਕੋਈ ਹੋਵੇ, ਜਾਂ ਤੁਹਾਡਾ ਕੋਈ ਭੈਣ ਭਰਾ ਹੋਵੇ, ਬਾਕੀ ਹੋਰ ਤੁਸੀਂ ਕਿਸੇ ਕੋਲ ਪੇਪਰ ਨਾ ਫਿਲ ਕਰਾਓ, ਕਿਉਂਕਿ ਇੱਥੇ ਕੰਮਾਂ ਦਾ ਫਿਰ ਔਖਾ ਹੋ ਜਾਂਦਾ। ਫਿਰ ਤੁਸੀਂ ਕਈ ਬੰਦੇ ਪੁਰਤਗਾਲ ਚਲ ਜਾਂਦੇ ਆ, ਕਈ ਕਿਤੇ ਚਲ ਜਾਂਦੇ ਆ, ਹਨਾ, ਤੇ ਇਸ ਕਰਕੇ ਔਖਾ ਹੁੰਦਾ। ਮੈਂ ਸਾਰੇ ਨਹੀਂ ਕਹਿੰਦਾ ਹੈਗਾ, ਮੈਂ ਥੋੜ੍ਹੇ ਲੋਕ ਕਹਿੰਦਾ ਜਿਹੜੇ ਇੱਦਾਂ ਕਰਦੇ ਆ। ਤੇ ਥੋੜ੍ਹਾ ਧਿਆਨ ਨਾਲ ਆਓ ਜਿਹਨੇ ਵੀ ਆਉਣਾ ਵਾ, ਮਤਲਬ ਪੱਕੇ ਪੈਰੀਂ ਆਪਣੇ ਹੋ ਕੇ ਆਓ, ਕਿਉਂਕਿ ਇੱਥੇ ਆਣ ਕੇ ਮੁੜ ਕੱਚੇ ਬੰਦੇ ਨੂੰ ਕੰਮ ਨਹੀਂ ਮਿਲਦਾ। ਤੇ ਸਰਕਾਰ ਨੇ ਸਖਤਾਈ ਇੱਥੇ ਬਹੁਤ ਕੀਤੀ ਆ, ਕੱਚੇ ਬੰਦੇ ਨੂੰ ਕੰਮ ਹੀ ਨਹੀਂ ਮਿਲਦਾ ਹੈਗਾ। ਜੇ ਮਿਲਦਾ ਉਹ ਵੀ ਖੇਤੀ ਦਾ ਕੰਮ ਮਿਲਦਾ ਤੇ ਉਹ ਕੰਮ ਔਖਾ ਹੁੰਦਾ, ਉਹ ਇੰਨੇ ਮਤਲਬ ਪੈਸੇ ਨਹੀਂ ਹੁੰਦੇ। ਤੇ ਮੁੜ ਕੇ ਫਿਰ ਆਪਣੇ ਜਿਹੜੇ ਜਿੰਨੇ ਪੈਸੇ ਲਾ ਕੇ ਆਏ ਆ, ਉਹ ਵੀ ਇੱਥੇ ਫਿਕਰ ਕਰਦੇ ਆ ਤੇ ਮਗਰ ਆਪਣੇ ਮਾਂ ਪਿਓ ਵੀ ਬਹੁਤ ਫਿਕਰ ਕਰਦੇ ਆ, ਹਨਾ। ਤੇ ਇਸ ਕਰਕੇ ਜਿਹੜੇ ਵੀ ਵੀਰ ਭਰਾ ਆਉਂਦੇ ਆ, ਉਹ ਪੱਕੇ ਪੈਰੀਂ ਹੋ ਕੇ ਆਓ, ਮਤਲਬ ਪਤਾ ਕਰਕੇ ਆਓ ਵੀ ਹਾਂ ਇੱਥੇ ਆਣ ਕੇ, ਕਿਉਂਕਿ ਕਈ ਨੂੰ ਇਹ ਹੁੰਦਾ ਵਾ ਵੀ ਯਾਰ ਆਪਾਂ ਬਾਹਰ ਚੱਲ ਜਾਈਏ, ਬਾਹਰ ਚੱਲ ਜਾਈਏ। ਬਾਕੀ ਚਲੋ ਹੁਣ ਇੱਥੇ ਇਹ ਆ ਵੀ ਸੋਸ਼ਲ ਨੈਟਵਰਕ ਤੇ ਬਹੁਤ ਜ਼ਿਆਦਾ ਹੋ ਗਿਆ ਵੀ ਇੱਥੇ ਪੱਕੇ ਮਿਲਦੇ ਆ, ਸੋਜੋਰਨੋ ਮਿਲਦੀ ਹੈ ਨਾ। ਪਰ ਫਿਰ ਵੀ ਜਿਹੜਾ ਵੀਰ ਭਰਾ ਆਉਂਦਾ ਵਾ, ਉਹ ਆਪਣਾ ਪੂਰਾ ਇੰਤਜ਼ਾਮ ਕਰਕੇ ਆਵੇ, ਕਿਉਂਕਿ ਇੱਥੇ ਆਣ ਕੇ ਮੁੜ ਕੇ ਤੁਸੀਂ ਤੰਗ ਨਾ ਹੋਵੋ, ਠੀਕ ਆ। ਤੇ ਇਹ ਤੇ ਮੈਂ ਚਲੋ ਤੁਹਾਨੂੰ ਇੱਕ ਵਾਰੀ ਥੋੜ੍ਹਾ ਦੱਸ ਦਈਏ, ਕਿਉਂਕਿ ਜਿੱਥੇ ਮੈਂ ਕੰਮ ਕਰਦਾ ਉੱਥੇ ਵੀ ਮੈਂ ਪਤਾ, ਮਤਲਬ ਵੀ ਚਲੋ ਗੱਲਾਂ ਬਾਤਾਂ ਕਰਦੇ ਰਹਿੰਦੇ ਸਾਰੇ ਵੀ ਸਾਲ ਵਾਲੇ ਪੇਪਰਾਂ ਦੇ ਵੀਰ ਭਰਾ ਆਏ ਇੱਕ ਦੋ, ਤੇ ਉਹਨਾਂ ਦੇ ਅਗਾਂਹ ਪੇਪਰ ਨਹੀਂ ਜਮ੍ਹਾਂ ਹੋਏ। ਤੇ ਜੇ ਕੋਈ 9 ਮਹੀਨੇ ਵਾਲੇ ਪੇਪਰਾਂ ਤੇ ਆਇਆ ਤੇ ਉਹਨਾਂ ਦੀ ਅਗਾਂਹ ਕਿੱਟਾਂ ਜਮ੍ਹਾਂ ਨਹੀਂ ਹੋਈਆਂ। ਜੇ ਜਮ੍ਹਾਂ ਹੋ ਜਾਂਦੀਆਂ ਫਿਰ ਉਹ domanda ਨਹੀਂ ਕਰਦੇ ਅਗਾਂਹ ਪੱਕਾ, ਕਿਉਂਕਿ ਇਹਨਾਂ ਨੂੰ ਟੈਕਸ ਦਾ ਥੋੜ੍ਹਾ ਚੱਕਰ ਪੈਂਦਾ। ਇਸ ਕਰਕੇ ਇਹ ਆ ਵੀ ਆਓ, ਪਰ ਪੱਕੇ ਪੈਰੀਂ ਹੋ ਕੇ ਆਓ। ਤੇ ਜਿੱਦਾਂ ਕੋਈ ਏਜੰਟ ਵਗੈਰਾ ਹੈਗੇ ਆ, ਉਹਨਾਂ ਨੂੰ ਪੱਕਾ ਕਹੋ ਵੀ ਹਾਂ, ਆਪਾਂ ਵੀ ਇੱਥੇ ਜਾਣਾ ਵਾ, ਸਾਡੇ ਕੋਲ ਪੇਪਰ ਜਮ੍ਹਾਂ ਹੋਣਗੇ। ਕਈ ਗੱਲ ਐਂਟਰੀ, ਮਤਲਬ ਗੱਲ ਕੀਤੀ ਹੁੰਦੀ ਪੇਪਰਾਂ ਦੀ ਤੇ ਕਰਾ ਐਂਟਰੀ ਦਿੰਦੇ ਆ ਤੇ ਫਿਰ ਇੱਥੇ ਪੇਪਰ ਨਹੀਂ ਜਮ੍ਹਾਂ ਹੁੰਦੇ। ਤੇ ਜੇ ਕੋਈ ਵੀਰ ਭਰਾ ਜਿੱਦਾਂ ਕੋਈ ਚਲੋ ਆਉਂਦਾ ਵਾ ਇੱਥੇ, ਕਿਸੇ ਦੇ ਪੇਪਰ ਨਹੀਂ ਜਮ੍ਹਾਂ ਹੁੰਦੇ ਹੈਗੇ ਹਨਾ, ਉਹਦਾ ਫਿਰ ਇੱਕ ਹੱਲ ਇਹ ਹੋ ਜਾਂਦਾ ਵਾ ਵੀ ਜਿਹੜਾ ਮਤਲਬ ਮਹੀਨੇ ਦੇ ਵਿੱਚ ਵਿੱਚ ਆਪਾਂ ਉੱਤੇ ਦਨੂਚਾ ਕਰ ਸਕਦੇ ਹਾਂ ਇੱਥੇ, ਵੀ ਜਿੱਦਾਂ ਆਪਾਂ ਉੱਤੇ ਕੇਸ ਕਰ ਸਕਦੇ ਹਾਂ ਵੀ ਇਹਨੇ ਸਾਡੇ ਪੇਪਰ ਨਹੀਂ ਪੱਕੇ ਕਰਾਏ, ਫਿਰ ਕੋਈ ਹੱਲ ਹੋ ਜਾਂਦਾ ਆਉਂਦਿਆਂ 1-1.5 ਮਹੀਨੇ ਦੇ ਵਿੱਚ ਵਿੱਚ। ਜੇ ਉਹ ਤੋਂ ਲੰਮਾ ਟਾਈਮ ਹੋ ਜੇ, ਫਿਰ ਨਹੀਂ ਕੋਈ ਹੱਲ ਹੁੰਦਾ। ਜੇ ਤੁਹਾਡੇ ਕਿਸੇ ਨੇ ਪੇਪਰ ਨਹੀਂ ਜਮ੍ਹਾਂ ਕਰਾਏ ਜਾਂ ਇੱਥੇ ਜੇ ਕੋਈ ਆਇਆ ਵਾ ਤੇ ਆਪਾਂ ਉਹਤੇ ਦਨੂਚਾ ਕਰ ਸਕਦੇ ਹਾਂ, ਇਹ ਹੱਲ ਹੈਗਾ। ਤੇ ਚਲੋ ਠੀਕ ਹੈ, ਓਕੇ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸ਼ੇਅਰ ਵੀਡੀਓ ਨੂੰ ਕਰਿਓ, ਕਿਉਂਕਿ ਅੱਗੇ ਵੀ ਕਿਸੇ ਨੂੰ ਪਤਾ ਲੱਗ ਸਕੇ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।